ਕਾਫੀ ਥ੍ਰੈਟਸ ਵੀ ਇਸ ਵਾਰ ਮਿਲੇ ਹੋਏ ਹਨ ਸਾਨੂੰ, ਇੰਟੈਲੀਜੈਂਸ ਇਨਪੁਟ ਵੀ ਕਾਫੀ ਮਿਲਿਆ ਹੋਇਆ ਹੈ। ਉਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਰੇਲਵੇ ਸਟੇਸ਼ਨਸ ਹੈ, ਬੱਸ ਸਟੈਂਡਸ ਹੈ, ਸਾਰੇ ਨੂੰ ਚੈੱਕ ਕੀਤਾ ਜਾਣਾ ਹੈ। ਕੋਈ ਵੀ ਉਹਨਾਂ ਨੂੰ ਦਿਖੇ, ਠੀਕ ਹੈ ਨਾ, ਜੋ ਕਿ ਥੋੜਾ ਸ਼ੱਕੀ ਲੱਗ ਰਹਾ ਹੈ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਉਹਨੂੰ ਹੁੰਦਾ ਹੈ ਨਾ, ਕੋਈ ਕੋਈ ਬੰਦਾ ਹੁੰਦਾ, ਉਹਨੂੰ ਦੇਖ ਕੇ ਤਾਂ ਸ਼ੱਕ ਪੈ ਜਾਂਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਬੰਦਾ ਉਹਨਾਂ ਨੂੰ ਦਿਖਦਾ ਹੈ ਤਾਂ ਉਹ ਤੁਰੰਤ ਉਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਤੁਹਾਨੂੰ ਦੱਸ ਦਈਏ ਕਿ 15 ਅਗਸਤ ਨੂੰ ਲੈ ਕੇ ਜਿੱਥੇ Punjab Police ਪੂਰੀ ਸਤਰਕ ਹੋਈ ਹੈ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ, ਉਸੇ ਆਧਾਰ ਤੇ ਜੇ ਆਪਾਂ ਗੱਲ ਕਰੀਏ ਰੇਲਵੇ ਵਿਭਾਗ ਵੱਲੋਂ ਵੀ ਸਖਤੀ ਕੀਤੀ ਜਾ ਰਹੀ ਹੈ। ਤੇ ਅੱਜ ਫਰੀਦਕੋਟ ਦੇ ਵਿੱਚ ਡੀਜੀਪੀ ਪੰਜਾਬ ਰੇਲਵੇ ਮੈਡਮ ਸ਼ਸ਼ੀ ਪ੍ਰਭਾ ਖੁਦ ਪਹੁੰਚੇ ਹੈ। ਉਹਨਾਂ ਵੱਲੋਂ ਚੈਕਿੰਗ ਅਭਿਆਨ ਜਿਹੜਾ ਜੋ ਚਲਾਇਆ ਗਿਆ ਹੈ, ਜੋ ਸਰਚ ਚਲਾਈ ਗਈ ਹੈ, ਜਗ੍ਹਾ ਜਗ੍ਹਾ ਤੇ ਰੇਲਵੇ ਸਟੇਸ਼ਨਾਂ ਤੇ ਪਹੁੰਚ ਕੇ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਤਾਂ ਉਹ ਖੁਦ ਇੱਥੇ ਪਹੁੰਚੇ ਹੈ, ਤਾਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਚੈਕਿੰਗ ਬੜੀ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ Railway Station ਤੇ ਅਸੀਂ ਮੌਜੂਦ ਹਾਂ ਤੇ ਗੱਡੀ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਮਾਮ ਪੁਲਿਸ ਦੀਆਂ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਨੇ, ਦੇਖ ਸਕਦੇ ਹੋ ਤੁਸੀਂ, ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਡੀਜੀਪੀ ਪੰਜਾਬ ਰੇਲਵੇ ਤਾਂ ਜਿਹੜੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਅੱਜ ਫਰੀਦਕੋਟ ਪਹੁੰਚੇ ਹੈ, ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ, ਬਾਬਾ ਫਰੀਦ ਦੀ ਧਰਤੀ ਤੇ ਪਹੁੰਚੇ ਹੋ ਤੁਸੀਂ ਅੱਜ।
Thank you ਜੀ, thank you.
ਅੱਜ ਇਹ ਕਿਸ ਤਰੀਕੇ ਦੀ ਜਿਹੜਾ ਤੁਹਾਡੇ ਵੱਲੋਂ ਸਰਚ ਕੀਤੀ ਜਾ ਰਹੀ ਹੈ, 15 ਅਗਸਤ ਨੂੰ ਲੈ ਕੇ ਜਾਂ ਰੂਟੀਨ ਦੇ ਵਿੱਚ ਚੈਕਿੰਗ ਚੱਲ ਰਹੀ ਹੈ?
ਮੇਨ 15 ਅਗਸਤ ਨੂੰ ਲੈ ਕੇ ਹੈ, ਆਜ਼ਾਦੀ ਦਿਵਸ ਆ ਰਹਾ ਹੈ, तो ਉਸ ਸੰਬੰਧ ਚ ਕਾਫੀ ਥ੍ਰੈਟਸ ਵੀ ਇਸ ਵਾਰ ਮਿਲੇ ਹੋਏ ਹਨ ਸਾਨੂੰ, ਇੰਟੈਲੀਜੈਂਸ ਇਨਪੁਟ ਵੀ ਕਾਫੀ ਮਿਲਿਆ ਹੋਇਆ ਹੈ। ਉਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਰੇਲਵੇ ਸਟੇਸ਼ਨਸ ਹੈ, ਬੱਸ ਸਟੈਂਡਸ ਹੈ, ਸਾਰੇ ਨੂੰ ਚੈੱਕ ਕੀਤਾ ਜਾਣਾ ਹੈ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਸਿਕਿਉਰਿਟੀ ਦੇ ਵਿੱਚ ਖਾਮੀ ਹੋ ਜਾਂ ਕੋਈ ਹੋਰ ਕਮੀ ਹੋ, ਉਹਨੂੰ ਹੀ ਚੈੱਕ ਕੀਤਾ ਜਾ ਰਹਾ ਹੈ। ਉਸ ਤੋਂ ਬਾਅਦ ਜੋ ਵੀ ਕਮੀ ਹੋਗੀ, ਉਹਨੂੰ ਦੂਰ ਕੀਤਾ। तो ਇਸ ਕਰਕੇ ਹੁਣ ਚੂੰਕਿ ਅਬ ਸਾਹਮਣੇ ਆਜ਼ਾਦੀ ਦਿਵਸ ਹੈ, ਤਾਂ ਉਹਨੂੰ ਮੁੱਖ ਰੱਖ ਕੇ ਚੈਕਿੰਗ ਕੀਤਾ ਜਾ ਰਹਾ ਹੈ।
ਕੋਈ ਸਰਪ੍ਰਾਈਜ਼ ਚੈਕਿੰਗ ਵੀ ਕੀਤੀ ਜਾਵੇਗੀ ਆਉਣ ਵਾਲੇ ਸਮੇਂ ਵਿੱਚ?
ਸਰਪ੍ਰਾਈਜ਼ ਚੈਕਿੰਗ ਵੀ ਹੁੰਦੀ ਹੈ, ਡਿਪਟੀ ਸਾਹਿਬ ਇੱਥੇ ਖੜੇ ਨੇ, ਇਹ ਆਂਦੇ ਰਹਿੰਦੇ ਆ ਸਰਪ੍ਰਾਈਜ਼ ਚੈਕਿੰਗ ਵਾਸਤੇ, ਔਰ ਸਾਨੂੰ ਸਾਰਾ ਪੰਜਾਬ ਚੈੱਕ ਕਰਨਾ ਹੁੰਦਾ ਹੈ, ਇਸ ਕਰਕੇ ਅਸੀਂ ਉਨਾ ਛੇਤੀ ਛੇਤੀ ਨਹੀਂ ਆ ਸਕਦੇ।
ਹੁਣ ਪਬਲਿਕ ਕਿਵੇਂ ਸਹਿਯੋਗ ਕਰ ਸਕਦੀ ਹੈ ਤੁਹਾਡਾ ਪੁਲਿਸ ਦਾ ਇਸ ਦੌਰਾਨ?
ਪਬਲਿਕ ਦਾ ਸਹਿਯੋਗ ਤਾਂ ਮੈਂ ਯਹੀ ਕਹੂੰਗੀ ਕਿ ਜਿਵੇਂ ਕਿ ਸਟੇਸ਼ਨ ਦੇ ਉੱਤੇ ਕੋਈ ਵੀ ਉਹਨਾਂ ਨੂੰ ਦਿਖੇ, ਠੀਕ ਹੈ ਨਾ, ਜੋ ਕਿ ਥੋੜਾ ਸ਼ੱਕੀ ਲੱਗ ਰਹਾ ਹੈ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਉਹਨੂੰ ਹੁੰਦਾ ਹੈ ਨਾ, ਕੋਈ ਕੋਈ ਬੰਦਾ ਹੋਤਾ ਉਹਨੂੰ ਦੇਖ ਕੇ ਤਾਂ ਸ਼ੱਕ ਪੈ ਜਾਂਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਬੰਦਾ ਉਹਨਾਂ ਨੂੰ ਦਿਖਦਾ ਹੈ ਤਾਂ ਉਹ ਤੁਰੰਤ ਉਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਹੈ, ਤਾਂ ਜੋ ਪੁਲਿਸ ਤੁਰੰਤ ਉਹਨੂੰ ਕਾਬੂ ਮੇ ਲੈ ਕੇ ਉਹਨੂੰ ਪੁੱਛਗਿੱਛ ਕਰ ਸਕੇ।
ਮੈਡਮ, ਕਿਹੜੀਆਂ ਕਿਹੜੀਆਂ ਜਗ੍ਹਾ ਤੇ ਇਸ ਤੋਂ ਪਹਿਲਾਂ ਵੀ ਜਿਹੜੀ ਚੈਕਿੰਗ ਕੀਤੀ ਹੈ?
ਇਸ ਤੋਂ ਪਹਿਲੇ ਅਭੀ ਮੈਂ ਮੁਕਤਸਰ ਤੋਂ ਆ ਰਹੀ ਹਾਂ, ਉਸ ਤੋਂ ਪਹਿਲੇ ਮੈਂ ਪਟਿਆਲਾ ਗਈ ਸੀਗੀ, ਉਸ ਤੋਂ ਪਹਿਲੇ ਮੈਂ ਸਰਹੰਦ ਗਈ ਸੀਗੀ, ਤਾਂ ਚੈਕਿੰਗ ਚੱਲ ਰਹੀ ਹੈ।
ਮੈਡਮ, ਬਹੁਤ ਵੱਡੀ ਗੱਲ ਹੈ ਕਿਉਂਕਿ ਤੁਹਾਡੇ ਜਿਹੜੇ ਪੁਲਿਸ ਅਧਿਕਾਰੀ ਸਾਰੇ ਹੈਗੇ, ਉਹ ਲਗਾਤਾਰ ਜਿਹੜੀਆਂ ਉਹਨਾਂ ਵੱਲੋਂ ਜਿਹੜੇ ਸਰਚ ਚੱਲਦੀ ਰਹਿੰਦੀ ਹੈ। ਅੱਜ ਡੀਜੀਪੀ ਪੰਜਾਬ ਰੇਲਵੇ ਨੂੰ ਖੁਦ ਪਹੁੰਚਣਾ ਪੈ ਗਿਆ।
ਨਹੀਂ, ਡੀਜੀਪੀ ਰੇਲਵੇ ਪੰਜਾਬ ਨੂੰ ਵੀ ਆਉਣਾ ਚਾਹੀਦਾ ਹੈ ਟਾਈਮ ਟੂ ਟਾਈਮ, ਤੇ ਮੈਂ ਪੂਰੇ ਪੰਜਾਬ ਦੇ ਵਿੱਚ ਕਦੀ ਕਦੀ ਕਿਸੇ ਕਿਸੇ ਸਟੇਸ਼ਨ ਤੇ ਮੈਂ ਜਾਂਦੀ ਰਹਿੰਦੀ ਹਾਂ, तो ਅੱਜ ਫਰੀਦਕੋਟ ਦਾ ਨੰਬਰ ਆ ਗਿਆ।
ਤੁਹਾਡੀ ਫੋਰਸ ਜਿਹੜੀ ਇਸ ਚੀਜ਼ ਦੇ ਨਾਲ ਮੋਟੀਵੇਟ ਬਹੁਤ ਹੋਊਗੀ।
Thank you.
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਮੈਡਮ ਰੇਲਵੇ ਪੰਜਾਬ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ, ਤਾਂ ਖੁਦ ਜਿਹੜੇ ਉਹ ਫਰੀਦਕੋਟ ਦੇ ਵਿੱਚ ਪਹੁੰਚੇ ਆ। ਉਹਨਾਂ ਵੱਲੋਂ ਜਿਹੜਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਰੇਲਵੇ ਸਟੇਸ਼ਨਾਂ ਤੇ ਜਿਹੜੀ ਸਰਚ ਕੀਤੀ ਜਾ ਰਹੀ ਹੈ, ਉਸੇ ਆਧਾਰ ਤੇ ਫਰੀਦਕੋਟ ਦੇ ਵਿੱਚ ਖੁਦ ਪਹੁੰਚੇ ਹੈ। ਤਾਂ ਬੜੀ ਵੱਡੀ ਗੱਲ ਹੈ, ਡੀਜੀਪੀ ਖੁਦ ਜਿਹੜਾ ਗਰਾਊਂਡ ਲੈਵਲ ਤੇ ਜਾ ਕੇ ਜਿਹੜੀਆਂ ਇਹ ਚੈਕਿੰਗਾਂ ਉਹਨਾਂ ਦੀ ਅਗਵਾਈ ਦੇ ਹੇਠ ਕੀਤੀਆਂ ਜਾ ਰਹੀਆਂ, ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਤਾਂ ਫਰੀਦਕੋਟ ਦੇ ਵਿੱਚ ਪਹੁੰਚੇ, ਅੱਜ ਉਹਨਾਂ ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਗੱਲ ਕਰੀਏ ਤਾਂ 15 ਅਗਸਤ ਨੂੰ ਲੈ ਕੇ ਵੀ ਜਿਹੜੀ ਸਖਤੀ ਥੋੜ੍ਹੀ ਜਿਹੀ ਇਹਨਾਂ ਵੱਲੋਂ ਵਧਾਈ ਗਈ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।